ਸਤਿ ਸ਼੍ਰੀ ਅਕਾਲ ਸਾਥੀਓ, ਸਵੇਰ ਦੀ ਸੈਰ ਦੇ ਨਾਲ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਦੇ ਆਂਗੇ ਵੀ ਆਪਣੀ ਸਿਹਤ ਦੇ ਲਈ ਸਵੇਰ ਦੀ ਸੈਰ ਕਿਉਂ ਜ਼ਰੂਰੀ ਹੈਗੀ। ਸੈਰ ਇਸ ਕਰਕੇ ਜ਼ਰੂਰੀ ਹੈਗੀ ਕਿਉਂਕਿ ਸਵੇਰ ਦਾ ਵੇਲਾ ਹੁੰਦਾ ਹੈ, ਇਹਦੇ ਆਕਸੀਜਨ ਲੈਵਲ ਬਹੁਤ ਜ਼ਿਆਦਾ ਸ਼ੁੱਧ ਹੁੰਦਾ ਹੈ ਦਿਨ ਦੇ ਮੁਕਾਬਲੇ। ਸ਼ੁੱਧ ਆਕਸੀਜਨ ਆ ਜਿਹੜੀ, ਉਹ ਤੁਹਾਡੇ ਫੇਫੜਿਆਂ ਵਿੱਚ ਜਾਂਦੀ ਹੈ। ਫੇਫੜਿਆਂ ਤੋਂ ਬਾਅਦ ਉਹ ਫਿਰ ਤੁਹਾਡੇ ਬਲੱਡ ਦੇ ਵਿੱਚ ਘੁਲਦੀ ਆ। ਬਲੱਡ ਦੇ ਵਿੱਚ ਘੁਲਣ ਤੋਂ ਬਾਅਦ ਆਕਸੀਜਨ ਤੁਹਾਡੇ ਹਰ ਇੱਕ ਅੰਗ ਤੱਕ ਪਹੁੰਚਦੀ ਆ, ਸੋ ਜਿਹਦੇ ਨਾਲ ਤੁਹਾਡਾ ਸਰੀਰ ਤੰਦਰੁਸਤ ਰਹਿੰਦਾ ਹੈਗਾ। ਸੋ ਸਾਥੀਓ, ਮੈਂ ਇਹੀ ਕਹਿਣਾ ਚਾਹੁੰਦਾ ਹਾਂ ਵੀ ਸਵੇਰ ਦੀ ਸੈਰ ਕਰਿਆ ਕਰੋ। ਆਪਾਂ ਪੈਸੇ ਕਮਾਉਣ ਦੀ ਦੌੜ ਦੇ ਵਿੱਚ ਲੱਗੇ ਰਹਿੰਦੇ ਹਾਂ ਅਤੇ ਪੈਸਾ ਕਮਾਉਂਦੇ ਕਮਾਉਂਦੇ ਕਦੋਂ ਅਸੀਂ ਆਪਣਾ ਸਰੀਰ ਗਵਾ ਲਿਆ, ਇਹ ਆਪਾਂ ਨੂੰ ਪਤਾ ਤੱਕ ਨਹੀਂ ਚੱਲਦਾ ਹੈਗਾ। ਸੋ ਸਾਥੀਓ, ਮੈਂ ਇਹੀ ਕਹਿਣਾ ਚਾਹੁੰਦਾ ਗਾ, ਦਿਨ ਭਰ ਦੇ ਰੁਝੇਵਿਆਂ ਦੇ ਨਾਲ ਨਾਲ ਸਵੇਰੇ ਤੁਸੀਂ ਆਪਣੇ ਆਪ ਲਈ ਇੱਕ ਘੰਟਾ ਕੱਢਿਆ ਕਰੋ। ਸਵੇਰ ਦੀ ਸੈਰ ਤੁਹਾਨੂੰ ਦੁਨੀਆਂਦਾਰੀ ਨਾਲ ਨਹੀਂ, ਤੁਹਾਡੇ ਆਪਣੇ ਆਪ ਨਾਲ ਮਿਲਾਉਂਦੀ ਹੈ। ਸੋ ਸਵੇਰ ਵੇਲੇ ਹਰ ਇੱਕ ਚੀਜ਼ ਦਾ ਨਿਵੇਕਲਾ ਅੰਗ ਢੰਗ ਤੁਹਾਨੂੰ ਵੇਖਣ ਨੂੰ ਮਿਲਦਾ ਹੈਗਾ। ਅਤੇ ਬਾਕੀ ਗੱਲ ਕਰਦੇ ਹਾਂ ਆਪਾਂ ਜਿਹੜੀ ਉਹ ਜਦੋਂ ਤੁਸੀਂ ਸਰੀਰ ਦੀ ਵਾਕ ਕਰਦੇ ਹੋ, ਪਸੀਨਾ ਵੀ ਨਿਕਲਦਾ ਹੈਗਾ, ਜਿਹਦੇ ਨਾਲ ਬਹੁਤ ਹੱਦ ਤੱਕ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ ਆਪਾਂ ਨੂੰ। ਅਤੇ ਇਸੇ ਤਰ੍ਹਾਂ ਇੱਕ ਇੱਕ ਦੋ ਦੋ ਮਿੰਟਾਂ ਦੀਆਂ ਵੀਡੀਓ ਅਤੇ ਕਲਿੱਪ ਤੁਹਾਨੂੰ ਮੈਂ ਬਣਾ ਕੇ ਭੇਜਦਾ ਰਵਾਂਗਾ। ਵੇਖਣਾ ਹੋਇਆ ਵੇਖ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਤੁਹਾਨੂੰ ਸਰੀਰ ਨਾਲ ਜੁੜੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਾਂਗਾ। ਸੋ ਧੰਨਵਾਦ ਸਾਥੀਓ।